ਆਪਣੀ ਲਾਈਫ ਦੇ ਵਿੱਚ ਮੇਰੀ ਜੋ ਹੈ ਸਾਡੇ ਨਾਲ ਕੋਈ ਵੀ ਅਟੈਚ ਆ, ਅਸੀਂ ਨੈਗੇਟਿਵ ਚੀਜ਼ਾਂ ਨਹੀਂ ਰੱਖਦੇ ਆਪਣੇ ਕੋਲ।
ਅਸੀਂ ਨੈਗੇਟਿਵ ਬੰਦਾ ਵੀ ਨਹੀਂ ਰਹਿਣ ਦਿੰਦੇ ਆਪਣੇ ਨਾਲ।
<laughs> ਸਹੀ ਗੱਲ ਆ।
ਸਹੀ, ਕੋਈ ਨੈਗੇਟਿਵ।
ਕੋਈ ਨੈਗੇਟਿਵ ਕਮੈਂਟ ਤਾਂ ਫਿਰ ਵੀ ਦੂਰ ਦੀ ਗੱਲ ਆ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਵੀ ਕਿਸੇ ਮਾਂ ਦੇ ਬੱਚੇ ਹੋ, ਤੁਸੀਂ ਜੋ ਮਰਜ਼ੀ ਬੋਲੋ, ਸਾਨੂੰ ਫਰਕ 1% ਵੀ ਨਹੀਂ ਪੈਂਦਾ। ਹੁਣ ਅਸੀਂ ਆਨਲਾਈਨ ਸ਼ਾਪਿੰਗ ਕਰਨੀ ਆ ਤੇ ਨਾਲੇ ਤੁਹਾਨੂੰ ਵੀ ਵਿਖਾਉਂਦੇ ਆ ਵੀ ਤੁਸੀਂ ਆਨਲਾਈਨ ਸ਼ਾਪਿੰਗ ਕਿਵੇਂ ਕਰ ਸਕਦੇ ਹੋ।
ਬਿਲਕੁਲ ਬਿਲਕੁਲ। ਇਸ ਸੂਟ ਦਾ ਜਦੋਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਇਸੀ ਨੰਬਰ ਦੇ ਉੱਪਰ ਭੇਜ ਦੋਗੇ ਤਾਂ ਤੁਹਾਨੂੰ ਬੜੇ ਆਰਾਮ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਹੁਣੇ ਆਪਾਂ ਸਵੇਰੇ ਬ੍ਰੇਕਫਾਸਟ ਵਗੈਰਾ ਕਰਕੇ ਤੇ ਫਿਰ ਅਸੀਂ ਲੋਬੀ ਵਿੱਚ ਆ ਜਾਂਦੇ ਹਾਂ, ਇੱਥੇ ਹੀ ਆਪਣਾ ਟਾਈਮ ਸਪੈਂਡ ਕਰਦਾ। ਚਲੋ ਸ਼ਿੱਪੀ ਕਈ ਵਾਰ ਗੇਮ ਖੇਡ ਲੈਂਦੇ ਨੇ, ਕੁਛ ਮੂਵੀ ਲਾ ਲੈਂਦੇ, ਕੋਈ ਵੈਬ ਸੀਰੀਜ਼ ਲਾ ਲੈਂਦੇ, ਕਿਉਂਕਿ ਫਿਰ ਸ਼ਿੱਪੀ ਇਬਾਦਤ ਨੂੰ ਫੜ ਲੈਂਦੇ ਨੇ ਤੇ ਫਿਰ ਮੈਂ ਕਿਚਨ 'ਚ ਕੰਮ ਵਗੈਰਾ ਕਰ ਲੈਂਦੀ ਹਾਂ। ਗਰਮੀ ਗੁਰਮੀ ਬਹੁਤ ਜ਼ਿਆਦਾ ਹੋਈ ਪਈ ਆ ਤੇ ਆਪਾਂ ਲੋਬੀ ਵਾਲਾ ਏਸੀ ਲਾ ਕੇ ਬੈਠੇ ਹੋਏ ਆ। ਤੇ ਮੈਂ ਜਿਵੇਂ ਇਬਾਦਤ ਦੀਆਂ ਰੀਲਸ ਪਾਉਂਦੀ ਹਾਂ ਇੰਸਟਾਗ੍ਰਾਮ 'ਤੇ, ਹੈ ਨਾ, ਤੇ ਜਾਂ ਮੈਨੂੰ VLOGS ਦੇ ਵਿੱਚ ਵੀ ਕਈ ਕਹਿ ਦਿੰਦੇ ਨੇ ਇਹਨੂੰ ਕਾਲਾ ਟਿੱਕਾ ਲਾਇਆ ਕਰੋ, ਇਬਾਦਤ ਨੂੰ ਨਜ਼ਰ ਨਾ ਲੱਗ ਜੇ, ਹੈ ਨਾ। ਨਜ਼ਰ ਵੈਸੇ ਤਾਂ ਚਲੋ ਸਹੀ ਗੱਲ ਆ, ਨਜ਼ਰਾਂ ਲੱਗ ਜਾਂਦੀਆਂ ਨੇ ਬੱਚਿਆਂ ਨੂੰ, ਪਰ ਅਸੀਂ ਕੋਈ ਪਹਿਲੇ ਦਿਨ ਤੋਂ ਹੀ ਅਸੀਂ ਕੋਈ ਇੱਦਾਂ ਦਾ ਉਹ ਵਿਚਾਰ ਨਹੀਂ ਕੀਤਾ ਹੈਗਾ ਵੀ ਉਹਨੂੰ ਨਜ਼ਰ ਲੱਗ ਜੂ, ਕਿਉਂਕਿ ਅਸੀਂ ਜਦੋਂ ਇਬਾਦਤ ਹੋਈ ਸੀ ਉਦੋਂ ਹੀ ਅਸੀਂ ਮਤਲਬ ਜਦੋਂ ਘਰੇ ਲੈ ਕੇ ਆਏ ਸੀ ਉਦੋਂ ਆਪਾਂ ਇਹਦਾ ਫੇਸ ਦਿਖਾਤਾ ਸੀ, ਜਦੋਂ ਅਸੀਂ ਇਹਦਾ ਨਾਮ ਸਿਲੈਕਟ ਕੀਤਾ ਸੀ, ਹੈ ਨਾ। ਤਾਂ ਤੁਹਾਨੂੰ ਪਤਾ ਹੀ ਹੋਣਾ ਵਾ, ਅਸੀਂ ਕੋਈ ਉਹ ਸਵਾ ਮਹੀਨੇ ਵਾਲਾ ਸੀਨ ਨਹੀਂ ਰੱਖਿਆ ਹੈਗਾ ਵੀ ਸਵਾ ਮਹੀਨੇ ਬਾਅਦ ਫੇਸ ਦਿਖਾਉਣਾ ਵਾ, ਕਿ ਸਾਨੂੰ ਪਤਾ ਤੁਸੀਂ ਸਾਡੀ ਫੈਮਿਲੀ ਹੋ, ਤੁਸੀਂ ਸਾਡਾ ਪਰਿਵਾਰ ਹੋ, ਤੇ ਪਰਿਵਾਰ ਤੋਂ ਲੁਕਾ ਕੇ ਆਪਾਂ ਕਿਉਂ ਚੀਜ਼ ਰੱਖਣੀ, ਹੈ ਨਾ। ਤੁਸੀਂ ਸਾਨੂੰ ਪਿਆਰ ਕਰਦੇ ਹੋ ਤੇ ਅਸੀਂ ਵੀ ਤੁਹਾਨੂੰ ਓਨਾ ਹੀ ਪਿਆਰ ਕਰਦੇ ਹਾਂ। ਨਾਲੇ ਗੁਰੂ ਮਹਾਰਾਜ ਜਦੋਂ ਨਾਲ ਹੁੰਦੇ ਨੇ ਫਿਰ ਕਾਹਦੀਆਂ ਨਜ਼ਰਾਂ ਲੱਗਣੀਆਂ। ਸੋ ਇਸ ਕਰਕੇ ਮਤਲਬ ਅਸੀਂ ਕੋਈ ਉਹ ਨਹੀਂ ਰੱਖਦੇ। ਹਾਂ, ਕੜਾ ਅਸੀਂ ਇਹਨੂੰ ਤਾਂ ਨਹੀਂ ਪਾਉਂਦੇ, ਇਹ ਆਪਣੀ ਇੱਦਾਂ ਮੂੰਹ ਦੇ ਉੱਤੇ ਨਾ ਹੱਥ ਬਹੁਤ ਮਾਰਦੀ ਆ। ਵੈਸੇ ਹੁਣ ਮੈਂ ਸੋਚਿਆ ਕਿ ਹੁਣ ਇਹਨੂੰ ਪਵਾਉਂਦੀ ਆ ਕੜਾ, ਹੈ ਨਾ। ਤੇ ਥੋੜ੍ਹੀ ਜਿਹੀ ਅੱਗੇ ਨਾਲੋਂ ਸਿਆਣੀ ਹੋ ਗਈ, ਪਹਿਲਾਂ ਥੋੜ੍ਹੀ ਜਿਹੀ ਹੈਗੀ ਸੀ, ਇੱਥੇ ਹੀ ਹੱਥ ਰੱਖਦੀ ਹੁੰਦੀ ਸੀ ਆਪਣੇ, ਐਂ ਜਾਂ ਇਹਨੂੰ ਕਰਨ ਦੀ ਬਹੁਤ ਜ਼ਿਆਦਾ ਆਦਤ ਆ, ਤੇ ਇਸ ਕਰਕੇ ਸਾਨੂੰ ਡਰ ਲੱਗਦਾ, ਇਹਨੇ ਮਾਰ ਵੀ ਲਿਆ ਸੀ ਇੱਕ ਵਾਰੀ, ਤਾਂ ਕਰਕੇ ਨਹੀਂ ਪਾਉਂਦੇ। ਬਾਕੀ ਸਾਨੂੰ ਕੋਈ ਵਹਿਮ ਭਰਮ ਅਸੀਂ ਪਹਿਲੇ ਦਿਨ ਤੋਂ ਨਹੀਂ ਕੀਤੇ ਤੇ ਨਾ ਹੀ ਕਰਦੇ ਹਾਂ। ਤੇ ਇਬਾਦਤ ਥੋੜ੍ਹਾ ਜਿਹਾ ਰੌਲਾ ਪਾ ਰਹੀ ਸੀ, ਇਹਨੂੰ ਮੈਂ ਗੋਦੀ 'ਚ ਚੱਕ ਲਿਆ ਹੈ। ਇਹ ਬਹੁਤ ਸ਼ੈਤਾਨ ਹੋ ਗਈ ਆ, ਬਹੁਤ ਜ਼ਿਆਦਾ ਸ਼ੈਤਾਨ ਹੁੰਦੀ ਆ ਹੁਣ। ਤੇ ਹੁਣੇ ਹੁਣੇ ਖੇਡ ਰਹੀ, ਇਹਨੂੰ ਥੱਲੇ ਲੰਮੇ ਪਾਇਆ ਸੀ ਵੀ ਚਲੋ ਆਪਣੇ ਸੈਲਫ ਟਾਈਮ ਵੀ ਆਪਣਾ ਬਿਤਾਉਂਦੀ ਆ, ਵੀ ਖੇਡਦੀ ਰਹਿੰਦੀ ਲੱਤਾਂ ਬਾਹਾਂ ਮਾਰ ਕੇ। ਸੋ ਇਸ ਕਰਕੇ ਇਹ ਹੈ ਕਿ ਤੁਹਾਡੀਆਂ ਫੈਮਿਲੀ ਦੀਆਂ ਨਜ਼ਰਾਂ ਕੀ ਲੱਗਣੀਆਂ ਨੇ, ਹੈ ਨਾ। ਨਾਲੇ ਅਸੀਂ ਗੁਰੂ ਮਹਾਰਾਜ ਤੇ ਪਹਿਲੇ ਦਿਨ ਤੋਂ ਭਰੋਸਾ ਰੱਖਿਆ ਹੋਇਆ ਵਾ ਤੇ ਸਾਨੂੰ ਇਹਨਾਂ ਚੀਜ਼ਾਂ 'ਚ ਨਹੀਂ ਹੈਗਾ। ਤੁਸੀਂ ਇੱਕ ਉਹ ਕਰਦੇ ਹੋ ਬੱਚੇ ਨੂੰ ਲੈ ਕੇ, ਹੈ ਨਾ, ਥੋੜ੍ਹਾ ਜਿਹਾ ਦਿਖਾਉਂਦੇ ਹੋ ਵੀ ਪਿਆਰ, ਹਾਂ ਕੇਅਰ ਆ, ਨਜ਼ਰ ਨਾ ਲੱਗੇ, ਬਹੁਤ ਜ਼ਿਆਦਾ ਪਿਆਰ ਕਰ।
ਨਹੀਂ, ਕੇਅਰ ਦਿਖਾਉਂਦੇ ਨੇ ਨਾ, ਇਹ ਤਾਂ ਇਹਨਾਂ ਦੀ ਕੇਅਰ ਹੈਗੀ ਹੈ ਵੀ ਇਹ ਵੀ ਚਾਹੁੰਦੇ ਨੇ ਵੀ ਬੱਚੇ ਨੂੰ ਨਜ਼ਰ ਨਾ ਲੱਗੇ, ਕਿਉਂਕਿ ਇਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਸਹੀ ਗੱਲ ਆ ਬਿਲਕੁਲ। ਤੁਹਾਡਾ ਜਿਹੜਾ ਮੋਟਿਵ ਆ ਉਹ ਮਤਲਬ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਆ। ਤੇ ਅਸੀਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਮਤਲਬ ਉੱਪਰ ਉੱਠੇ ਹੋਏ ਹਾਂ, ਲਾਪਰਵਾਹ ਵਾਂ ਅਸੀਂ, ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਹੈਗੇ, ਨਜ਼ਰਾਂ ਨੁਜ਼ਰਾਂ ਵੱਲ।
ਕਿਉਂਕਿ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਹਾਂ ਬਿਲਕੁਲ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਮੰਨ ਲਓ ਜਦੋਂ ਮੇਰਾ ਪ੍ਰੈਗਨੈਂਸੀ ਵਾਲਾ ਜਰਨੀ ਸੀ ਨਾ, ਮੈਂ ਜਿਹੜੇ ਜਿਹੜੇ ਮੇਰੇ 9 ਮੰਥ ਪ੍ਰੈਗਨੈਂਸੀ ਵਾਲੇ ਸੀ ਨਾ, ਮੈਂ ਕੋਈ ਉਹਦੇ ਵਿੱਚ ਕੁਛ ਨਹੀਂ, ਉਹ ਕੋਈ ਮਤਲਬ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ। ਜੋ ਮੇਰਾ ਮਨ ਕੀਤਾ ਨਾ ਮੇਰੀ ਜ਼ਿੰਦਗੀ ਦੇ ਵਿੱਚ, ਜੋ ਵੀ ਮੈਂ ਉਹੀ ਕੀਤਾ, ਠੀਕ ਆ। ਖਾਣ ਪੀਣ ਤੋਂ ਕੋਈ ਪਰਹੇਜ਼ ਨਹੀਂ ਰੱਖਿਆ ਸਿਵਾਏ ਪਪੀਤਾ ਤੇ ਇੱਕ ਪਾਈਨਐਪਲ ਜਿਹੜਾ ਡਾਕਟਰ ਰੋਕਦੇ, ਉਸ ਤੋਂ ਇਲਾਵਾ ਕੁਛ ਨਹੀਂ। ਤੇ ਮੈਂ ਨਾ ਜਿਵੇਂ ਤੁਹਾਨੂੰ ਪਤਾ ਹੀ ਆ, ਮੈਂ ਕਈ ਵਾਰੀ ਜਵਾਰ ਦੀ ਰੋਟੀ, ਬਾਜਰੇ ਦੀ ਰੋਟੀ, ਜਿਵੇਂ ਸਰਦੀਆਂ ਸੀ ਹਨਾ, ਬਾਜਰੇ, ਮੱਕੀ ਦੀ, ਰਾਗੀ ਦੀ, ਤਾਂ ਮੈਨੂੰ ਕਈਆਂ ਮਤਲਬ ਮੇਰੀਆਂ ਭੈਣਾਂ ਨੇ ਵੀ ਕਿਹਾ ਸੀ ਕਿ ਦੀਦੀ ਤੁਸੀਂ ਮਤਲਬ ਰਾਗੀ ਨਾ ਖਾਇਆ ਕਰੋ, ਗਰਮ ਹੁੰਦੀ ਆ, ਬਟ ਕੁਛ ਨਹੀਂ ਹੁੰਦਾ, ਉਹਦੇ 'ਚ ਅੱਛਾ ਫਾਈਬਰ ਜੋ ਵੀ ਆ ਸਾਰਾ ਕੁਛ ਮਿਲਦਾ, ਵਧੀਆ ਪ੍ਰੋਟੀਨਸ ਹੁੰਦੇ ਨੇ ਹਨਾ। ਤੋ ਇਹਦੇ ਨਾਲ ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੁਸੀਂ ਆਪਣੀ ਪ੍ਰੈਗਨੈਂਸੀ ਨੂੰ ਇੱਕ ਵਧੀਆ ਹੱਸ ਖੇਡ ਕੇ ਮਤਲਬ ਕੱਢੋਗੇ ਨਾ, ਤੇ ਤੁਹਾਨੂੰ ਬੜੀ ਵਧੀਆ ਲੱਗੂਗੀ। ਤਾਂ ਬਾਕੀ ਜਦੋਂ ਮਹਾਰਾਜ ਨਾਲ ਹੁੰਦਾ ਨਾ, ਫਿਰ ਕੋਈ ਵਹਿਮ ਨਹੀਂ, ਕੋਈ ਭਰਮ ਨਹੀਂ, ਕੋਈ ਗ੍ਰਹਿ ਨਹੀਂ।
ਬਿਲਕੁਲ ਸਹੀ, ਬਿਲਕੁਲ ਸਹੀ।
ਮੇਰੀ ਜਰਨੀ ਟਾਈਮ ਤੇ ਵੀ ਸੂਰਜ ਗ੍ਰਹਿਣ ਲੱਗਾ ਸੀ, ਬਟ ਮੈਂ ਕੋਈ ਉਹ ਨਹੀਂ ਹੈਗਾ, ਕਿਉਂਕਿ ਮੈਂ ਨਹੀਂ ਮੰਨਦੀ। ਜਿਹੜਾ ਬੰਦਾ ਮਤਲਬ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ ਹੈਗਾ ਨਾ, ਤਾਂ ਉਹਨੂੰ ਉਹਦੇ ਨਾਲ ਕੁਛ ਇੱਦਾਂ ਦਾ ਹੁੰਦਾ ਵੀ ਨਹੀਂ ਆ। ਹਾਂ, ਜਿਹੜੇ ਲੋਕ ਮੰਨਦੇ ਨੇ ਹਨਾ, ਥੋੜ੍ਹਾ ਜਿਹਾ ਕਰ ਜਾਂਦੇ ਨੇ ਆਪਾਂ ਗ੍ਰਹਿਵਾਂ ਨੂੰ ਜਾਂ ਜਿੱਦਾਂ ਵੀ ਆ, ਇੱਦਾਂ ਨਹੀਂ ਇੱਦਾਂ ਹੋਣਾ ਚਾਹੀਦਾ, ਉਹਨਾਂ ਨਾਲ ਮੇਬੀ ਸ਼ਾਇਦ ਹੁੰਦਾ ਹੋਵੇ ਤੇ ਤਾਂ ਉਹ ਹੁੰਦਾ ਨਹੀਂ ਹੁੰਦਾ।
ਬਿਲਕੁਲ ਸਹੀ, you are right.
ਕੋਈ ਅਚਾਨਕ ਕੋਈ ਐਸੀ ਚੀਜ਼ ਹੋਵੇ ਤੇ ਉਹਨਾਂ ਨੂੰ ਲੱਗਣ ਲੱਗ ਜਾਂਦਾ, ਹਾਂ ਯਾਰ ਆਪਾਂ ਇੱਦਾਂ ਨਹੀਂ ਕੀਤਾ, ਸਾਡੇ ਨਾਲ ਤਾਂ ਇੱਦਾਂ ਹੋਇਆ। ਤੇ ਅਸੀਂ ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਅਸੀਂ ਆਪਣੇ ਘਰ ਮੰਮੀ ਹੋਣਾਂ ਦੇ ਘਰ ਜਦੋਂ ਤੋਂ ਮੈਂ ਜਨਮ ਲਿਆ ਵਾ, ਸਾਡੇ ਘਰ 'ਚ ਵੀ ਇੱਦਾਂ ਦਾ ਮਾਹੌਲ ਚਾਲ ਸੀ ਹਨਾ, ਜਿਹਦੇ ਕਰਕੇ ਸਾਨੂੰ ਕੋਈ ਲੋੜ ਹੀ ਨਹੀਂ ਪਈ ਇੱਦਾਂ ਦੀ ਚੀਜ਼ਾਂ ਦੀ, ਹਨਾ ਸ਼ਿੱਪੀ?
ਸਹੀ ਗੱਲ ਹੈ, ਬਿਲਕੁਲ ਬਿਲਕੁਲ। ਮਾਹੌਲ ਇਦਾਂ ਦੇ ਹੀ ਹੁੰਦੇ ਨੇ। ਪਰ ਮੈਂ ਇੱਕ ਚੀਜ਼ ਨੋਟ ਕਰ ਰਿਹਾ, ਅੱਜ ਕਿਰਨ ਨੂੰ ਮੈਂ ਮਾਈਕ ਲਵਾਇਆ।
ਆਹੋ, ਮੈਂ ਕਹਿਣ ਲੱਗੀ ਸੀ ਸ਼ਿੱਪੀ ਟੈਸਟ ਕਰ ਰਹੇ ਨੇ ਕਿ ਅੱਜ ਨਾ ਘਰ ਦੇ ਵਿੱਚ ਹੀ ਪੱਖਾ ਵੀ ਚੱਲ ਰਿਹਾ, ਏਸੀ ਵੀ ਚੱਲ ਰਿਹਾ ਵਾ, ਮਤਲਬ ਕਿ ਆਪਾਂ ਮਾਈਕ ਲਾ ਕੇ ਚੈੱਕ ਕਰਦੇ ਹਾਂ ਵੀ ਕੀ ਹਿਸਾਬ ਕਿਤਾਬ ਆ।
ਹਾਂ, ਸਹੀ ਗੱਲ ਹੈ। ਇਹ ਦੇਖੋ, ਕਿਰਨ ਨੇ ਤਾਂ ਮਾਈਕ ਆਪਣੀ ਚੁੰਨੀ ਵਿੱਚ ਲੁਕੋ ਲਿਆ ਤੇ ਮੈਂ ਫਰੰਟ ਤੇ ਰੱਖਿਆ ਹੋਇਆ ਇੱਥੇ। ਇਹ ਟੇਢਾ ਹੋਇਆ ਪਿਆ, ਹਾਂ, ਇੱਧਰ ਹੋਣਾ ਚਾਹੀਦਾ। ਇਹਦੇ ਦੋ ਤਿੰਨ ਤਰੀਕੇ ਨੇ ਮਾਈਕ ਦੇ, ਕਿ ਇਹਨੂੰ ਅੰਦਰ ਵੀ ਲਾ ਲਓ, ਬਾਹਰ ਲਾ ਲਓ, ਜੇ ਦਿਖਾਣਾ ਚਾਹਣਾ ਦਿਖਾ ਲਓ, ਨਹੀਂ ਦਿਖਾਣਾ ਨਾ ਦਿਖਾਓ, ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਤੁਸੀਂ ਦੱਸੋ ਤੁਹਾਨੂੰ ਆਵਾਜ਼ ਸਾਫ਼ ਲੱਗ ਰਹੀ ਹੈ, ਕਿਵੇਂ ਦੀ ਆ ਰਹੀ ਹੈ ਆਵਾਜ਼? ਤੇ ਆਬਵੀਅਸਲੀ ਬਹੁਤ ਵਧੀਆ ਸਾਫ਼ ਕਲੀਅਰ ਕਲੀਅਰ ਸਾਊਂਡ ਆ ਰਹੀ ਹੋਣੀ, ਕਿਉਂਕਿ ਕੋਈ ਡਿਸਟਰਬੈਂਸ ਨਹੀਂ, ਨਾ ਕੋਈ ਪੱਖੇ ਦੀ ਨਾ ਕੋਈ ਏਸੀ ਦੀ। ਪੱਖਾ ਵੀ ਵਧੀਆ ਚੱਲ ਰਿਹਾ ਸੀ, ਨਹੀਂ ਸਾਨੂੰ ਕੀ ਕਰਨਾ ਪੈਂਦਾ ਸੀ, ਪੱਖਾ ਥੋੜ੍ਹਾ ਘਟਾਉਣਾ ਪੈਂਦਾ ਸੀ ਕਿਉਂਕਿ ਉਹਦੇ ਨਾਲ ਫਿਰ ਸਾਊਂਡ ਕੁਆਲਿਟੀ ਘਟਦੀ ਹੈ। ਇੱਕ ਚੀਜ਼
ਤੇ ਨਾਲੇ ਮੈਂ ਮਤਲਬ ਕਮੈਂਟ ਤਾਂ ਮੈਂ ਡੇਲੀ ਰੀਡ ਕਰਦੀ ਹਾਂ ਜਿਹੜਾ ਵੀ ਕੋਈ ਕਰਦਾ ਵਾ, ਤੇ ਮੈਂ ਨੈਗੇਟਿਵ ਕਮੈਂਟ ਆਪਣੀ ਮਤਲਬ ਨਾ ਇੰਸਟਾ ਤੇ ਨਾ YouTube ਤੇ ਮੈਂ ਨਹੀਂ ਰੱਖਦੀ, ਮੈਂ ਰਹਿਣ ਹੀ ਨਹੀਂ ਦਿੰਦੀ।
ਰਹਿਣ ਹੀ ਨਹੀਂ ਦਿੰਦੇ
ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦੀ ਹਾਂ, ਭਾਵੇਂ ਜੋ ਮਰਜ਼ੀ ਕੋਈ ਕਹੋ ਵੀ ਤੁਸੀਂ ਕਮੈਂਟ ਡਿਲੀਟ ਕਰ ਦਿਓ, ਮੈਂ ਸ਼ਰੇਆਮ ਕਹਿੰਦੀ ਹਾਂ ਕਿ ਮੈਂ ਆਪਣੀ ਆਪਣੀ ਲਾਈਫ ਦੇ ਵਿੱਚ ਮੇਰੀ ਜੋ ਹੈ ਸਾਡੇ ਨਾਲ ਕੋਈ ਵੀ ਅਟੈਚ ਆ, ਅਸੀਂ ਨੈਗੇਟਿਵ ਚੀਜ਼ਾਂ ਨਹੀਂ ਰੱਖਦੇ ਆਪਣੇ ਕੋਲ।
ਅਸੀਂ, ਨੈਗੇਟਿਵ ਬੰਦਾ ਵੀ ਨਹੀਂ ਰਹਿਣ ਦਿੰਦੇ ਆਪਣੇ ਨਾਲ।
ਸਹੀ ਗੱਲ ਆ।
ਸਹੀ, ਕੋਈ ਨੈਗੇਟਿਵ,
ਕੋਈ ਨੈਗੇਟਿਵ ਕਮੈਂਟ ਤਾਂ ਫਿਰ ਵੀ ਦੂਰ ਦੀ ਗੱਲ ਆ, ਮੈਂ ਰਹਿਣ ਹੀ ਨਹੀਂ ਦਿੰਦੀ।
ਹਾਂ ਨੈਗੇਟਿਵ,
ਮੈਂ ਸਿਰਫ ਜਿਹੜੇ ਪੋਜ਼ੀਟਿਵ ਕਮੈਂਟ ਕਰਦੇ ਹੋ, ਪਿਆਰ ਦਿੰਦੇ ਹੋ, ਤਾਂ ਉਹ ਬਿਲਕੁਲ ਰਹਿੰਦੇ ਨੇ।
ਨੈਗੇਟਿਵ ਬੰਦੇ ਨੂੰ ਵੀ ਅਸੀਂ ਛੱਡ ਦਿੰਦੇ ਆਪਣੀ ਜ਼ਿੰਦਗੀ ਚੋਂ।
ਜਿਹੜਾ ਨੈਗੇਟਿਵ ਬੰਦਾ ਕਮੈਂਟ ਕਰ ਰਿਹਾ ਵਾ, ਮਤਲਬ ਉਹ ਸਾਡੇ ਪੇਜ ਤੇ ਨਾ ਹੀ ਆਏ। ਜੇ ਉਹਨੂੰ ਅੱਛਾ ਨਹੀਂ ਲੱਗਦਾ, ਮਤਲਬ ਜੇ ਉਹਨੂੰ ਸਾਡੀ ਵਲੋਗਿੰਗ ਜਾਂ ਇੰਸਟਾਗ੍ਰਾਮ ਚੀਜ਼ ਨਹੀਂ ਜਿਹੜੀ ਚੰਗੀ ਲੱਗਦੀ, ਤਾਂ ਉਹ ਫਿਰ ਕਮੈਂਟ ਵੀ ਕਰਦੇ ਹੋ, ਤਾਂ ਉਹੀ ਬੰਦੇ ਨੇ ਮਤਲਬ ਵੇਖਣਾ ਵੀ ਹੈ ਤੇ ਕਮੈਂਟ ਵੀ ਕਰਨੇ ਨੇ।
ਸਿੱਧੀ ਗੱਲ ਹੈ, ਨਾ ਦੇਖਦੇ ਵੀ ਹੋ ਬਈ, ਜੇ ਚੰਗਾ ਹੀ ਨਹੀਂ ਲੱਗਦਾ ਨਾ ਦੇਖੋ, ਐਡੀ ਕਿਹੜੀ ਗੱਲ ਹੈ।
ਆਹੋ, ਜਦੋਂ ਦੇ ਇਬਾਦਤ ਹੋਈ ਹੈ ਨਾ, ਮਤਲਬ ਜਦੋਂ ਦੀ ਮੇਰੀ ਜਰਨੀ ਸਟਾਰਟ ਹੋਈ ਹੈ ਇਬਾਦਤ ਦੇ ਨਾਲ, ਤਾਂ ਮੰਨ ਲਓ 5 ਮੰਥ ਕੰਪਲੀਟ ਹੋ ਗਏ ਆ, ਹਨਾ। ਤਾਂ ਮੈਂ ਜਦੋਂ ਵੀ ਕਿਸੇ ਵੀ ਲੇਡੀ ਦਾ ਜਦੋਂ ਸਜ਼ੇਰੀਅਨ ਹੁੰਦਾ ਵਾ ਜਾਂ ਮੰਨ ਲਓ ਨੋਰਮਲ ਡਿਲੀਵਰੀ ਹੁੰਦੀ ਆ, ਹਨਾ, ਹਰ ਇੱਕ ਦੀ ਇੱਕ ਆਪੋ ਆਪਣੀ ਬੋਡੀ ਹੁੰਦੀ ਆ। ਕਈਆਂ ਦੀ ਬੋਡੀ ਨਹੀਂ ਮੋਟੀ ਹੁੰਦੀ, ਕਈ ਪਤਲੇ ਰਹਿੰਦੇ ਨੇ, ਹਨਾ, ਤੇ ਬੋਡੀ ਦੀ ਬਣਤਰ ਹੁੰਦੀ ਹਰ ਇੱਕ ਦੀ ਆਪਣੇ ਸਿਸਟਮ, ਹਨਾ। ਇਬਾਦਤ ਹੋਣ ਤੋਂ ਬਾਅਦ ਮੇਰੀ ਬੋਡੀ ਥੋੜੀ ਜ਼ਿਆਦਾ ਫਲਾਵਟ, ਪਰ ਮੈਂ ਵੀ ਇੰਨਾ ਧਿਆਨ ਨਹੀਂ ਦਿੰਦੀ ਹੈਗੀ, ਮੈਂ ਠੀਕ ਆ।
ਨਹੀਂ ਧਿਆਨ ਦੇਣਾ ਕਿਉਂ, ਮੈਂ ਵੀ ਉਸ ਦਿਨ ਵੀ ਇਹ ਗੱਲ ਕਹੀ ਸੀ ਕਿਰਨ ਵੀ ਇਬਾਦਤ ਫੀਡ ਲੈਂਦੀ ਹੈ, ਤੁਹਾਨੂੰ ਵੀ ਐਨਰਜੀ ਦੀ ਲੋੜ ਏ, ਤੇ ਮੈਂ ਕਿਰਨ ਨੂੰ ਐਕਸਰਸਾਈਜ਼ ਕਰਨ ਨਹੀਂ ਦਿੰਦਾ ਹਲੇ।
ਹਾਂ, ਮਤਲਬ ਹਾਂ, ਮਤਲਬ ਮੈਂ ਐਕਸਰਸਾਈਜ਼ ਨਹੀਂ, ਬਸ ਮੈਂ ਇਹੋ ਹੀ ਕਰਦੀ ਹਾਂ ਕਿ ਆਪਣੇ ਘਰ ਦਾ ਸਾਰਾ ਕੰਮ ਮੈਂ ਆਪ ਕਰਦੀ ਹਾਂ, ਹਨਾ।
ਹੂੰ
ਇਬਾਦਤ ਨੂੰ ਵੀ ਸਾਂਭਣਾ, ਸਾਰੇ ਘਰ ਦਾ ਕੰਮ ਆਪ ਆਪ ਹੀ ਕਰਨਾ ਕੋਈ। ਬਟ ਹੁਣ ਜਿਹੜੇ ਮੇਰੇ ਦੀਦੀ ਗਏ ਹੋਏ ਸੀ ਝਾੜੂ ਪੋਚੇ ਵਾਲੇ, ਉਹ ਆ ਗਏ ਨੇ, ਉਹ ਕਲੀਨਿੰਗ ਉਹ ਕਰਦੇ ਨੇ, ਹਨਾ।
ਹੂੰ
ਤੇ ਫਿਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਮੈਨੂੰ ਕਮੈਂਟ ਕਰਦੇ ਆ ਨਾ ਮੋਟੀ ਵੀ ਤੁਸੀਂ ਮੋਟੇ ਹੋ ਗਏ ਹੋ, ਜਾਂ ਚਲੋ ਜਿਹੜੇ ਇੱਕ ਪਿਆਰ ਨਾਲ ਕਹਿੰਦੇ ਆ, ਹਾਂ
ਨਹੀਂ, ਇਹ ਪਿਆਰ ਇੱਕ ਦੇਖੋ ਦੋ ਤਰੀਕੇ ਦੇ ਨੇ। ਇੱਕ ਦੀਦੀ ਤੁਸੀਂ ਮੋਟੇ ਲੱਗ ਰਹੇ ਹੋ, ਤੁਸੀਂ ਮੋਟੇ ਹੋ ਗਏ ਹੋ, ਇੱਜ਼ਤ ਪਿਆਰ ਨਾਲ ਬੋਲਦੇ।
ਹੋ ਗਏ ਹੋ, ਹਾਂ। ਔਰ ਇਹ ਵੀ ਗੱਲ ਦੱਸਣੀ ਆ, ਕਈਆਂ ਨੇ ਜੇ ਕਮੈਂਟ ਕੀਤੇ ਨਾ ਕਿ ਤੁਸੀਂ ਬੜੇ ਮੋਟੇ ਹੋ ਗਏ, ਤੇ ਥੱਲੇ ਉਹਨਾਂ ਨੂੰ ਕਿਸੇ ਨੇ ਆਨਸਰ ਵੀ ਦਿੱਤਾ ਕਿ ਉਹਨਾਂ ਦੇ ਘਰ ਬੇਬੀ ਹੋਇਆ, ਐਟਲੀਸਟ ਤੁਹਾਨੂੰ ਇਹ ਤਾਂ ਚੀਜ਼ ਸਮਝਣੀ ਚਾਹੀਦੀ ਹੈ ਕਿ ਜੇ ਬੇਬੀ ਹੋਇਆ ਤਾਂ ਬੰਦੇ ਦੀ
ਤੇ ਕਈ ਬੜੇ ਬਦਤਮੀਜ਼ਾਂ ਵਾਂਗੂ ਬੋਲਦੇ ਨੇ, ਆਹ ਮੋਟੀ ਤੁਰੀ ਫਿਰਦੀ ਹੈ ਇਦਾਂ ਉਦਾਂ ਕਰਕੇ।
ਹਾਂ ਹਾਂ ਮਤਲਬ ਇਦਾਂ ਬੋਲਦੇ ਨੇ ਰਫ ਜਿਹਾ, ਹਨਾ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਕਿਸੇ ਮਾਂ ਦੇ ਬੱਚੇ ਹੋ, ਤੁਹਾਡੇ ਵੀ ਜਦੋਂ ਮਦਰ ਨੇ ਜਨਮ ਦਿੱਤਾ ਹੋਊਗਾ ਤੁਹਾਨੂੰ, ਤੁਹਾਡੇ ਵੀ ਮਦਰ ਮੋਟੇ ਹੋਏ ਹੋਣਗੇ।
ਹੂੰ ਹੂੰ ਭੈਣ ਵੀ ਹੈ, ਤੁਹਾਡੀ ਧੀ ਵੀ ਹੋਣੀ ਹੈ, ਸਭ ਨੇ ਇਹ ਜਰਨੀ ਗੁਜ਼ਾਰਨੀ ਹੈ।
ਕੱਲ੍ਹ ਨੂੰ ਤੁਹਾਡੀ ਵਾਈਫ ਹੋਣੀ ਆ, ਉਹਨਾਂ ਨੇ ਵੀ, ਭੈਣ ਵੀ ਆ, ਧੀ ਵੀ ਹੋਣੀ ਆ, ਗੁਜ਼ਾਰਨੀ ਗੁਜ਼ਾਰਨੀ ਆ। ਜਦੋਂ ਇਹ ਜਰਨੀ ਚ ਲੰਘਣਗੇ, ਕੋਈ ਮੋਟਾ ਹੋਊਗਾ, ਕੋਈ ਪਤਲਾ ਹੋਊਗਾ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਦੇ ਕਿਸੇ ਨੂੰ ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਨਾ ਕਰੋ, ਇਕੱਲੇ ਮੈਨੂੰ ਨਹੀਂ, ਕਿਸੇ ਨੂੰ ਵੀ ਨਾ ਕਰੋ।
ਬੋਡੀ ਸ਼ੇਮਿੰਗ ਨਾ ਕਰੋ। ਤੇ ਇੱਕ ਗੱਲ ਮੈਂ ਕਿਸੇ ਨੂੰ ਵੀ ਨਾ ਕਰੋ, ਕਿਉਂਕਿ ਜਿਸ ਦਿਨ ਤੁਹਾਡੇ ਘਰ ਮਾਂ, ਤੁਹਾਡੀ ਭੈਣ, ਤੁਹਾਡੀ ਧੀ, ਤੁਹਾਡੀ ਕੋਈ ਵੀ ਵਾਈਫ ਤੁਹਾਡੀ, ਜੇ ਕੋਈ ਬੰਦਾ ਕਰ ਰਿਹਾ ਕਮੈਂਟ, ਜਾਂ ਜੇ ਤੁਸੀਂ ਲੇਡੀ ਹੋ ਤੁਸੀਂ ਆਪ ਕਰ ਰਹੇ ਹੋ, ਜੇ ਤੁਹਾਡੀ ਅਨਮੈਰਿਡ ਹੋ ਤੁਸੀਂ, ਹਨਾ, ਕੱਲ੍ਹ ਨੂੰ ਜਿਸ ਦਿਨ ਵੀ ਕਿਸੇ ਲੇਡੀ ਨੇ ਮਾਂ ਬਣਨਾ ਹੈ ਨਾ, ਤਾਂ ਜਦੋਂ ਤੁਹਾਡੇ ਨਾਲ ਇਹ ਬੀਤੇਗੀ, ਤੁਹਾਡੀ ਬੋਡੀ ਵੱਡੀ ਹੋਏਗੀ, ਮਤਲਬ ਫੁਲਾਵਟ ਵਿੱਚ ਆਏਗੀ, ਮੋਟਾ ਹੋਏਗਾ ਸਰੀਰ, ਹਨਾ, ਫਿਰ ਉਹ ਉਸ ਟਾਈਮ ਆਪਣਾ ਕੀਤਾ ਕਮੈਂਟ ਯਾਦ ਕਰਿਓ ਕਿ ਅਸੀਂ ਕਿਸੇ ਨੂੰ ਕੀ ਕਮੈਂਟ ਕੀਤਾ ਸੀ ਤੇ ਇਹ ਚੰਗਾ ਸੀ ਜਾਂ ਨਹੀਂ ਸੀ।
ਹੂੰ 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 ਹੂੰ
ਚਲੋ ਅਸੀਂ ਕੋਈ ਉਹ ਤਾਂ ਨਹੀਂ ਹੈਗੇ ਵੀ ਤੁਹਾਨੂੰ ਰਿਅਲਾਈਜ਼ ਕਰਾਈਏ, ਤੁਹਾਨੂੰ ਆਪ ਨੂੰ ਰਿਅਲਾਈਜ਼ ਕਰਨਾ ਚਾਹੀਦਾ। ਸਾਨੂੰ ਫਰਕ ਨਹੀਂ ਪੈਂਦਾ, ਫਰਕ ਤਾਂ ਸਾਨੂੰ ਸਾਡੀ ਜ਼ਿੰਦਗੀ 'ਚ ਬਹੁਤ ਕੁਝ ਹੋਇਆ, ਸਾਨੂੰ ਉਹ ਨਹੀਂ ਕਦੇ ਨਹੀਂ ਪੈਂਦਾ।
ਹੂੰ ਹਾਂ,
ਦੇਖੋ ਮੈਨੂੰ ਲੈ ਕੇ, ਦੇਖੋ ਮੈਂ ਸਕੂਲਾਂ ਕਾਲਜਾਂ 'ਚ ਪੜ੍ਹਦਾ ਸੀ, ਮੈਨੂੰ ਬਹੁਤ ਕੁਝ ਲੋਕ ਬੋਲਦੇ ਸੀ, ਪਰ ਮੈਨੂੰ ਉਦੋਂ ਵੀ ਫਰਕ ਨਹੀਂ ਪਿਆ।
ਸਹੀ ਗੱਲ ਆ। ਇਹ ਸ਼ਿਪੀ ਨੇ ਬਹੁਤ ਵਧੀਆ ਗੱਲ ਕਹੀ। ਸਾਨੂੰ ਤੁਸੀਂ ਜੋ ਮਰਜ਼ੀ ਬੋਲੋ, ਸਾਨੂੰ ਫਰਕ 1% ਵੀ ਨਹੀਂ ਪੈਂਦਾ। ਬਟ ਕਈ ਮੇਰੀਆਂ ਭੈਣਾਂ ਕਈ ਐਸੇ ਹੁੰਦੀਆਂ ਨੇ ਜਿਹੜੀਆਂ ਦਿਲ ਤੇ ਗੱਲਾਂ ਲਾ ਜਾਂਦੀਆਂ ਨੇ, ਜਿਹੜੀ ਪੋਸਟ ਪ੍ਰੈਗਨੈਂਸੀ ਹੁੰਦੀ ਹੈ ਨਾ, ਤੇ ਕਈ ਲੋਕ ਦਿਲ ਤੇ ਲਾ ਜਾਂਦੇ ਨੇ ਕਿ ਮੈਨੂੰ ਉਹਨੇ ਇਦਾਂ ਬੋਲਿਆ ਇਦਾਂ, ਹਨਾ।
ਹੂੰ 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 ਹੂੰ
ਜਿਵੇਂ ਕਹਿੰਦੇ ਨਾ, ਕਈ ਕਹਿ ਦਿੰਦੇ ਨੇ ਕਿ ਜਦੋਂ ਬੇਬੀ ਆ ਜਾਂਦਾ ਉਸ ਤੋਂ ਬਾਅਦ ਪੋਸਟ ਪ੍ਰੈਗਨੈਂਸੀ ਬੋਲਦੇ ਆ, ਡਿਪਰੈਸ਼ਨ ਹੋ ਜਾਂਦਾ ਕਈਆਂ ਨੂੰ ਥੋੜਾ ਜਿਹਾ ਹੁੰਦਾ ਨਾ, ਬੈੱਡ ਤੇ ਲੰਮੇ ਪੈ ਪੈ ਕੇ,
ਹਾਂ, ਡਿਪਰੈਸ਼ਨ ਹੁੰਦਾ ਹੈ। ਇਹ ਤੁਹਾਨੂੰ ਮੈਂ ਦੱਸਾਂ ਕਿਰਨ, ਤੁਹਾਨੂੰ ਫੀਲ ਨਹੀਂ ਹੋਇਆ ਕਿਉਂਕਿ ਮੈਂ ਹੋਣ ਨਹੀਂ ਦਿੱਤਾ ਤੁਹਾਨੂੰ।
ਕਿਉਂਕਿ ਹੋਣ ਨਹੀਂ ਦਿੱਤਾ ਤੁਸੀਂ ਮੈਨੂੰ। ਹਾਂ, ਜਿਨ੍ਹਾਂ ਦੇ ਤੇ ਸਪੈਸ਼ਲੀ ਸਿਜ਼ੇਰੀਅਨ ਹੁੰਦਾ ਉਹਨਾਂ ਨੂੰ ਬਹੁਤ ਜ਼ਿਆਦਾ ਰੈਸਟ ਚਾਹੀਦੀ ਹੁੰਦੀ ਹੈ, ਹਨਾ। ਤੇ ਇਸ ਕਰਕੇ ਮੈਂ ਤਾਂ ਕਹਿ ਰਹੀ ਹਾਂ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜੋ ਮਰਜ਼ੀ ਬੋਲੋ, ਤੇ ਮੈਂ ਤੁਹਾਡੇ ਕਮੈਂਟ ਰਹਿਣ ਨਹੀਂ ਦੇਣੇ ਹੈਗੇ ਨੈਗੇਟਿਵ। ਤੇ ਦੂਜੀ ਗੱਲ ਇਹ ਹੈ ਕਿ ਮੈਂ ਤਾਂ ਕਹਿ ਰਹੀ ਹਾਂ, <laughs> ਦੂਜੀ ਗੱਲ ਇਹ ਹੈ ਕਿ ਤਾਂ ਮੈਂ ਕਹਿ ਰਹੀ ਹਾਂ ਕਿ ਕਈ ਲੋਕ ਆ ਦਿਲ ਤੇ ਲਾ ਜਾਂਦੇ ਇਹਨਾਂ ਗੱਲਾਂ ਨੂੰ, ਸੋ ਇਸ ਕਰਕੇ ਕਿਸੇ ਨੂੰ ਵੀ ਨਹੀਂ ਇਹ ਚੀਜ਼ ਬੋਲਣੀ ਚਾਹੀਦੀ ਹੈਗੀ, ਸਮਝ ਰਹੇ ਹੋ ਨਾ?
ਉਹਨੂੰ ਬਲੋਕ ਵੀ ਮਾਰ ਦੇਣਾ ਬੰਦੇ ਨੂੰ। ਤੇ ਹੁਣ ਫਿਰ ਸੂਟ ਲੈਣਾ ਤੁਸੀਂ?
<laughs> ਹਾਂਜੀ, ਹੁਣ ਅਸੀਂ ਆਨਲਾਈਨ ਸ਼ਾਪਿੰਗ ਕਰਨੀ ਹੈ ਤੇ ਨਾਲੇ ਤੁਹਾਨੂੰ ਵੀ ਵਿਖਾਉਂਦੇ ਹਾਂ ਵੀ ਤੁਸੀਂ ਆਨਲਾਈਨ ਸ਼ਾਪਿੰਗ ਕਿਵੇਂ ਕਰ ਸਕਦੇ ਹੋ।
ਬਿਲਕੁਲ ਬਿਲਕੁਲ। ਹੁਣ ਆਈਏ ਆਪਾਂ ਮੇਨ ਕੰਮ ਵੱਲ, ਜੋ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਸਿਗਨੋਰਾ ਕਲਚਰ, ਜੋ ਕਿ ਸਾਡੇ ਦੀਦੀ ਦਾ ਕੱਪੜਿਆਂ ਦਾ ਇੱਕ ਕੰਪਨੀ ਹੈ, ਬਣਾਈ ਉਹਨਾਂ ਨੇ, ਰਜਿਸਟਰਡ ਕੀਤਾ ਸਾਰਾ ਪ੍ਰੋਪਰਲੀ। ਅਸੀਂ ਰੋਲਾ ਰੋਲਾ ਪਾ ਕੇ ਦੀਦੀ ਨੂੰ ਆਨਲਾਈਨ ਲੈ ਕੇ ਆਂਦਾ ਹੈਗਾ, ਪਰ ਦੀਦੀ ਨੂੰ ਇਹਨਾਂ ਚੀਜ਼ਾਂ ਦੀ ਆਨਲਾਈਨ ਦੀ ਹਲੇ ਘੱਟ ਵਰਤੋਂ ਕਰਦੇ ਨੇ ਦੀਦੀ। ਕਾਰਨ ਕੀ ਹੈ? ਦੀਦੀ ਕਹਿੰਦੇ ਮੈਂ ਫੋਟੋਆਂ ਵੀ ਪਾਵਾਂ, ਹਨਾ, ਡਿਸਪੈਚ ਵੀ ਕਰਾਂ, ਸੂਟ ਵੀ, ਫੋਨ ਤੇ ਗੱਲਾਂ ਕਰਾਂ, ਮੇਰੇ ਕੋਲੋਂ ਨਹੀਂ ਆਉਂਦਾ। ਤਾਂ ਜਿੰਨੀਆਂ ਕੁ ਵੀ ਦੀਦੀ ਪਾ ਦਿੰਦੇ ਨੇ ਆਪਣੇ ਢੰਗ ਨਾਲ ਤੋਂ ਪਾਈ ਜਾਂਦੇ ਨੇ। ਤੇ ਹੁਣ ਰੀਲਸ ਵਗੈਰਾ ਵੀ ਪਾਣੀਆਂ ਸ਼ੁਰੂ ਕਰਨਗੇ, ਮੈਂ ਸਿਖਾ ਦਿੰਦਾ। ਤੇ ਹੁਣ ਆਨਲਾਈਨ ਦੇਖੋ, ਬੜੀਆਂ ਮੇਰੀਆਂ ਭੈਣਾਂ ਪੁੱਛਦੀਆਂ ਨੇ ਆਨਲਾਈਨ ਕਿਵੇਂ ਸ਼ਾਪਿੰਗ ਕੀਤੀ ਜਾਵੇ, ਕਿਵੇਂ। ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਟੈਕਨੀਕ ਦੱਸਦਾ ਵੀ ਆਨਲਾਈਨ ਕਿੱਦਾਂ ਹੁੰਦਾ ਸਿਸਟਮ। ਕੋਈ ਬਾਹਲਾ ਲੰਬਾ ਚੌੜਾ ਪ੍ਰੋਸੈਸ ਨਹੀਂ ਹੁੰਦਾ। ਆ ਮੈਂ ਹੁਣੇ ਸ਼ੁਰੂ ਕਰਦੇ ਹਾਂ। ਮੈਂ ਟੀਵੀ ਤੇ ਔਨ ਕਰ ਲੈਣਾ ਸਾਡੀ ਇੰਸਟਾਗ੍ਰਾਮ। ਲਓ ਜੀ, ਆਹ ਸਾਡੇ HAPPIEST COUPLE ਆ ਗਏ, ਤੁਹਾਡੇ HAPPIEST COUPLE.
<laughs>
ਇਹ ਲਓ ਜੀ, ਆਹ HAPPIEST COUPLE ਦਾ ਪੇਜ ਹੈ ਜੀ ਇੰਸਟਾਗ੍ਰਾਮ ਦਾ। ਹੁਣ ਇਹਦੇ ਮੈਂ ਬੜਾ ਸਿੰਪਲ ਜਿਹਾ ਕੰਮ ਕਰਦਾ ਜੀ, ਮੈਂ ਸਰਚ ਕਰ ਲੈਣਾ ਦੀਦੀ ਦਾ ਆਹ ਉਹ ਸਾਹਮਣੇ ਸਿਗਨੋਰਾ ਕਲਚਰ ਸਰਚ 'ਚ, ਅੱਛਾ ਉਹਦੇ 'ਚ ਹੈ।
ਹੂੰ
ਆਹ ਜੀ ਸਿਗਨੋਰਾ ਕਲਚਰ ਦਾ ਦੀਦੀ ਹੁਣਾਂ ਦਾ ਪੇਜ ਹੈ। ਆਹ ਕਿਰਨ, ਤੁਸੀਂ ਆਹ ਸਵਾਈਪ ਕਰੀ ਚੱਲਿਓ ਅੱਗੇ, ਠੀਕ ਹੈ? ਮੈਂ ਇੱਧਰੋਂ ਉਹ ਕਰੀ ਜਾਂਦਾ। ਆਹ ਜੀ ਸਿਗਨੋਰਾ ਕਲਚਰ, ਆਹ ਪਹਿਲਾ ਸੂਟ। ਆਹ ਦੇਖੋ, ਇਹ ਦੀਦੀ ਦਾ ਉਹ ਹੈ ਜੀ ਪੇਜ। ਇੱਕ ਮਿੰਟ ਬੈਕ ਜਾਓ ਪੇਜ ਤੇ।
ਹੂੰ
ਆਹ ਦੇਖੋ ਜੀ, 3200 ਫੋਲੋਅਰ ਨੇ ਸਿਗਨੋਰਾ ਕਲਚਰ ਦਾ, ਇੱਕੋ ਆ ਅਫੀਸ਼ੀਅਲ ਪੇਜ ਹੈ।
ਹੂੰ
ਉੱਤੇ ਸਪੈਸ਼ਲ ਲਿਖਿਆ ਹੋਇਆ, ਕੋਈ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ।
ਹੂੰ
ਤੇ ਆਹ ਕੰਟੈਕਟ ਨੰਬਰ ਵੀ ਬਣਿਆ ਹੋਇਆ, ਤੁਸੀਂ ਆਹ ਦੇਖ ਸਕਦੇ ਹੋ ਇਸ ਥਾਂ ਦੇ ਉੱਪਰ। ਇਸ ਤੇ ਟੈਪ ਕਰਕੇ ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ, ਠੀਕ ਹੈ? ਕਾਲ ਅਵੋਇਡ ਕਰਿਓ, WhatsApp ਤੇ ਕਰਿਓ। ਤੇ ਹੁਣ ਪਹਿਲਾ ਸੂਟ ਖੋਲੋ ਕਿਰਨ। ਹੁਣ ਆਹ ਦੇਖੋ, ਆਹ ਯੈਲੋ ਕਲਰ ਦਾ ਸੂਟ ਹੈ, ਬੜਾ ਸੋਹਣਾ ਸੂਟ ਲੱਗ ਰਿਹਾ। ਤੇ ਆਹ ਥੱਲੇ ਆਹ ਦੇਖੋ, ਵਿਦ ਦੁਪੱਟਾ ਸੂਟ ਵਿਦ। ਆਹ ਥੱਲੇ ਇੱਕ ਸਿੰਪਲ ਜਿਹਾ ਕੰਮ ਹੈ, ਜਦੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਨਾ, ਉਹ ਖੋਲ੍ਹਿਆ।
ਹੂੰ
ਇਹਦੀ ਇੱਕੋ ਫੋਟੋ ਹੈ ਕਿਰਨ, ਦੇਖਿਓ।
ਹਾਂਜੀ, ਇੱਕੋ ਫੋਟੋ ਆ ਤੇ ਨਾਲ ਜਿਵੇਂ ਮੰਨ ਲਓ ਲਿਖਿਆ ਦੀਦੀ ਨੇ ਸੂਟ ਵਿਦ ਦੁਪੱਟਾ ਤੇ ਨਾਲ ਹੀ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ ਔਰ ਨਾਲ ਹੀ ਫੈਬਰਿਕ।
ਹਾਂ ਹਾਂ, ਫੈਬਰਿਕ ਆਹ ਲਿਖਿਆ ਹੋਇਆ ਸੂਟ ਵਿਦ ਦੁਪੱਟਾ, 1150 ਦਾ, ਮਸਲੀਨ ਦਾ ਕੱਪੜਾ ਫੈਬਰਿਕ। ਤੇ ਆਰਡਰ ਔਨ WhatsApp, ਇਸ ਨੰਬਰ ਤੇ ਤੁਸੀਂ WhatsApp ਤੇ ਇਸ ਸੂਟ ਦੀ ਸਕਰੀਨਸ਼ਾਟ ਲੈ ਕੇ ਨਾ, ਇਸ ਸੂਟ ਦਾ ਜਦੋਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਇਸੀ ਨੰਬਰ ਦੇ ਉੱਪਰ ਭੇਜ ਦੋਗੇ ਤਾਂ ਤੁਹਾਨੂੰ ਬੜੇ ਆਰਾਮ ਦੇ ਨਾਲ ਉਹ ਮਿਲ ਜਾਏਗਾ। ਕੀ ਕਹਿੰਦੇ ਨੇ ਦੀਦੀ, ਆਪਣਾ ਉਹ ਦੱਸ ਦੇਣਗੇ ਤੁਹਾਨੂੰ ਗੂਗਲ ਪੇ ਨੰਬਰ, ਉਸ 'ਤੇ ਭੇਜ ਦਿਓ ਪੈਸੇ ਤੇ ਤੁਹਾਨੂੰ ਆਰਾਮ ਦੇ ਨਾਲ ਡਿਸਪੈਚ ਹੋ ਜਾਏਗਾ।
ਹੂੰ
ਨੈਕਸਟ ਸੂਟ ਕਰਿਓ, ਨਾਲ ਆਪਾਂ ਉਹ ਵੀ ਦਿਖਾ ਦਈਏ ਦੀਦੀ ਉਹਨਾਂ ਦੇ। ਲਓ ਜੀ, ਆਹ ਵੀ ਬੜਾ ਸੋਹਣਾ ਸੂਟ ਹੈ ਬਲੂ ਕਲਰ ਦਾ, ਇਹ ਵੀ ਹੈਗਾ 2200 ਦਾ।
ਹੂੰ ਹੂੰ
ਆਹ ਦੇਖੋ ਕਿੰਨੇ ਆਰਾਮ ਦੇ ਨਾਲ ਕਿਰਨ ਬੈਠ ਕੇ ਦੇਖ ਰਹੇ ਨੇ ਸੂਟ।
ਕਿਉਂਕਿ ਫਿਰ ਮੈਂ ਇਬਾਦਤ ਨਾਲ ਥੱਲੇ ਬੈਠੀ ਹਾਂ ਨਾ ਕਿ ਬੈਠਣ ਨਹੀਂ ਦੇ ਰਹੀ ਹੈਗੀ ਇਬਾਦਤ ਉੱਪਰ।
ਹੈਂ ਬਜਟ ਬਜਟ। ਚਲੋ ਜੀ, ਨੈਕਸਟ ਸੂਟ ਵੱਲ ਵਧੀਆ। ਅੱਗੇ ਅੱਗੇ ਉਹ ਉੱਪਰ ਉੱਪਰ ਹੀ ਸਕਰੋਲ ਕਰੀ ਜੋ, ਬੰਦ ਕਰਨ ਦੀ ਜ਼ਰੂਰਤ ਨਹੀਂ। ਆਹ ਹੈਗਾ ਪਿੰਕ ਕਲਰ ਦਾ ਸੂਟ ਹੈ ਨਾ, ਕੈਮਰੇ 'ਚ ਪ੍ਰੋਪਰਲੀ ਦਿਖ ਨਹੀਂ ਰਿਹਾ ਕਿਉਂਕਿ ਸ਼ੇਡਸ ਵਗੈਰਾ ਪੈ ਰਹੀਆਂ ਨੇ।
ਹੂੰ
ਇਹ ਪਿੰਕ ਕਲਰ ਦਾ ਸੂਟ ਹੈ ਜੀ, 900 ਦਾ ਓਨਲੀ।
ਹੂੰ
ਅੱਗੇ ਕਰੋ ਜੀ, ਬੇਬੀ ਪਿੰਕ।
ਬੇਬੀ ਪਿੰਕ,
ਆਹ ਹੈਗਾ ਜੀ ਮਸਟਰਡ ਕਲਰ, ਪਤਾ ਨਹੀਂ ਮਸਟਰਡ ਹੀ ਹੈ ਨਾ, ਮਸਟਰਡ ਨਹੀਂ ਰਸਟ ਕਲਰ ਹੁੰਦਾ ਮੇਰੇ ਖਿਆਲ 'ਚ ਸ਼ਾਇਦ।
ਮਸਟਰਡ ਹੀ ਕਹਿੰਦੇ ਨੇ ਸ਼ਾਇਦ। ਹੂੰ ਹੂੰ
950 ਦਾ ਸੂਟ ਜੀ, 950 ਦਾ ਵਿਦ ਦੁਪੱਟਾ। ਲਓ ਜੀ, ਅੱਗੇ ਕਰੋ ਜੀ।
ਅੱਗੇ ਆ ਗਈ ਕਿਰਨ ਬੀਬਾ।
ਆਹ ਕਿਰਨ ਆ ਗਈ, ਓਏ ਹੋਏ ਹੋਏ ਹੋਏ, ਆਹ ਦੇਖ ਸੂਟ ਸੂਟਾਂ ਦੇ ਲਾ ਰੱਖੇ ਟਿਕ ਪ੍ਰਮੋਸ਼ਨ ਵਾਲੇ, ਆਏ ਹਾਏ ਹਾਏ ਹਾਏ।
ਜਿਹੜਾ ਸੂਟ ਮੈਂ ਇੱਥੇ ਵਾਈਟ ਵਾਲਾ ਵੀਅਰ ਕੀਤਾ ਨਾ, ਬਹੁਤ ਕੁਐਰੀਜ਼ ਆਈਆਂ ਦੀਦੀ ਨੂੰ, ਮਤਲਬ ਟੱਚਵੁੱਡ ਦੀਦੀ ਨੇ ਇਹਦੇ ਨਾਲ ਦੇ ਜਿਹੜੇ ਸੂਟ ਪਹਿਲਾਂ ਹੀ ਮਤਲਬ 50-60 ਬਲਕ 'ਚ ਹੀ ਲੈ ਲਏ ਸੀ ਦੀਦੀ ਨੇ, ਕਿਉਂਕਿ ਮੈਂ ਦੀਦੀ ਨੂੰ ਉਸ ਟਾਈਮ ਤੇ ਕਿਹਾ ਸੀ, ਦੀਦੀ ਜਿਹੜਾ ਮੈਂ ਸੂਟ ਪਾਉਂਗੀ ਨਾ ਉਹਦੇ ਨਾਲ ਜ਼ਿਆਦਾ ਸੂਟ ਲੈ ਕੇ ਆਇਓ, ਕਿਉਂਕਿ ਕਈ ਵਾਰੀ ਇਹ ਹੁੰਦਾ ਨਾ, ਮੈਂ ਆਪਣੀ ਦੱਸਦੀ ਨਾ, ਕਈ ਵਾਰੀ ਇੱਦਾਂ ਹੁੰਦਾ ਨਾ ਕਿ ਜਿਹੜੀ ਚੀਜ਼ ਸਟਿਚ ਕੀਤੀ ਹੋਈ ਆਪਾਂ ਕਿਸੇ ਦੇ ਉੱਤੇ ਪਾਈ ਵੇਖਦੇ ਨਾ, ਸਾਨੂੰ ਫਿਰ ਪਤਾ ਲੱਗਦਾ ਵੀ ਹਾਂ ਇਹ ਚੀਜ਼ ਸੋਹਣੀ ਆ।
ਹੂੰ
ਕਈ ਵਾਰੀ ਇੱਦਾਂ ਵੇਖਦੇ ਆ ਆਪਾਂ ਦੁਕਾਨਾਂ ਤੇ ਕਦੇ ਸੂਟ ਵੇਖਦੇ, ਜਿੰਨਾ ਚਿਰ ਤੱਕ ਉਹਨੂੰ ਬਣ ਕੇ ਪਾ ਕੇ ਨਾ ਵੇਖੋ ਨਾ, ਉਹਦੀ ਲੁੱਕ ਨਾ ਫਿਰ ਪਤਾ ਲੱਗਦੀ ਆ, ਜੱਜ ਫਿਰ ਕੀਤੀ ਜਾਂਦੀ ਆ।
ਬਿਲਕੁਲ ਬਿਲਕੁਲ ਸਹੀ, ਬਿਲਕੁਲ।
ਸੋ ਇਸ ਕਰਕੇ ਮੇਰੀਆਂ ਭੈਣਾਂ ਨੇ ਉਹ ਜੱਜ ਮੈਨੂੰ ਇੱਦਾਂ ਹੀ ਕਰ ਲਿਆ ਤੇ ਇਸ ਕਰਕੇ ਉਹਨਾਂ ਨੇ ਕਾਫੀ ਜ਼ਿਆਦਾ ਸੂਟ ਵਿਕੇ ਦੇ ਦੇ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ। ਤੇ ਹੁਣ ਅਗਲਾ ਸੂਟ ਆ ਜਾਓ ਜੀ। ਉਹ ਭੱਜ ਗਿਆ, ਭੱਜ ਗਿਆ। ਆਹ ਸੂਟ ਆਹ ਵੀ ਬੜਾ ਲਿਖਿਆ ਹੋਇਆ। ਦੇਖੋ ਤੁਸੀਂ ਇੰਸਟਾਗ੍ਰਾਮ ਤੋਂ ਬੜਾ ਸਿੰਪਲ ਜਿਹਾ, ਕਈ ਜਣੇ ਕਹਿੰਦੇ ਨੇ ਪ੍ਰਾਈਸ ਕਿੱਥੇ ਹੈ ਜੀ, ਪ੍ਰਾਈਸ ਕੀ ਹੈ ਤੇ ਹੈ ਕੀ। ਆਹ ਦੇਖੋ ਬੜਾ ਸਿੰਪਲ ਜਿਹਾ ਤਰੀਕਾ ਜੀ, ਪ੍ਰਾਈਸ ਥੱਲੇ ਲਿਖਿਆ ਹੁੰਦਾ ਹੈ, ਸੂਟ ਦਾ ਫੈਬਰਿਕ ਲਿਖਿਆ ਹੁੰਦਾ ਹੈ ਤੇ ਸੂਟ ਵਿਦ ਦੁਪੱਟਾ ਕਿ ਨਹੀਂ, ਉੱਪਰ ਚਲੋ ਕਹਿੰਦਾ ਤੇ ਆਹ ਸਾਰਾ ਲਿਖਿਆ ਹੁੰਦਾ। ਆਹ ਸੂਟ ਸਾਰੇ ਬਣੇ ਹੋਏ ਨੇ 1150 ਦਾ ਵਾਈਟ ਸੂਟ। ਅੱਗੇ ਚਲੋ।
ਦੇਖ ਲੋਗੇ ਤੁਹਾਨੂੰ ਪਤਾ ਲੱਗ ਜੂਗਾ ਇੱਦਾਂ ਸਾਰੇ ਸੂਟ ਨੇ ਹਨਾ।
ਹਾਂ ਹਾਂ, ਸਾਰੇ ਤਾਂ ਦਿਖਾਣੇ ਔਖੇ ਨੇ, ਪਰ ਆਹ ਤੁਸੀਂ ਦੇਖੋ ਬੜੇ ਸੋਹਣੇ ਤਰੀਕੇ ਨਾਲ ਸੂਟ ਤੁਸੀਂ ਇੱਥੋਂ ਬਾਏ ਕਰ ਸਕਦੇ ਹੋ।
ਹੂੰ
ਆਹ ਜਿੰਨੇ ਵੀ ਸੂਟ ਨੇ
ਹੂੰ ਸਹੀ ਗੱਲ ਆ, ਬਹੁਤ ਸੋਹਣੇ ਆ।
ਹਨਾ। ਹੁਣ ਦੀਦੀ ਨੇ ਨਾ ਵੈਸੇ ਕਿਰਨ ਕਿ ਦੀਦੀ ਦੀ ਕਾਲ ਆ ਰਹੀ ਹੈ ਮੇਰੇ ਵਿੱਚ, ਦੀਦੀ ਦੀ ਕਾਲ ਆ ਰਹੀ, ਦੀਦੀ ਨੇ ਕੁਝ ਮੈਨੂੰ ਫੋਟੋਆਂ ਭੇਜੀਆਂ ਨੇ ਇਹ ਸੂਟਾਂ ਦੀਆਂ ਹੋਰਾਂ ਦੀਆਂ।
ਅੱਛਾ ਅੱਛਾ ਹੈਂ
ਹਾਂ, ਚਲੋ ਆਪਾਂ ਦੇਖ ਲਾਂਗੇ ਵੀ ਕਿਵੇਂ ਦੇ ਸੂਟ ਨੇ, ਜੇ ਕੋਈ ਪਸੰਦ ਆਉਂਦਾ ਤਾਂ ਤੁਸੀਂ ਦੇਖ ਸਕਦੇ ਹੋ।
ਇਬਾਦਤ, ਹੁਣ ਇਬਾਦਤ ਜਿੱਦ ਪੈ ਗਈ ਆ। ਨੀਂਦ ਮਤਲਬ ਜਦੋਂ ਉਹਨੂੰ ਨੀਂਦ ਹੋਵੇ ਕਿ ਨੀਂਦ ਆਉਂਦੀ, ਜਦੋਂ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਨਾ, ਮਤਲਬ ਉਦੋਂ ਇਹ ਇੱਦਾਂ ਰੋਂਦੀ ਹੈ ਕਿ ਮੈਨੂੰ ਸਵਾ ਦਿਓ ਬਸ, ਤੇ ਸੌਣਾ ਇਹਨੇ ਛਿੱਪੀ ਕੋਲ ਆ, ਮੇਰੇ ਕੋਲ ਨਹੀਂ।
ਹੂੰ
ਲਓ ਜੀ ਤੁਹਾਨੂੰ ਦੱਸਦੇ ਹੁਣ ਵੀ ਤੁਸੀਂ ਸੂਟ ਕਿਵੇਂ ਆਰਡਰ ਕਰ ਸਕਦੇ ਹੋ। ਤੇ ਕਈਆਂ ਮੇਰੀਆਂ ਭੈਣਾਂ ਤੇ ਆਰਾਮ ਨਾਲ ਈਜ਼ੀਲੀ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਉਹ ਤੇ ਕਰ ਲੈਂਦੇ ਨੇ, ਕਈਆਂ ਨੂੰ ਨਹੀਂ ਪਤਾ ਲੱਗਦਾ ਵਿਚਾਰੀਆਂ ਨੂੰ। ਔਰ ਕਈ ਫੋਨ ਕਰਕੇ ਦੀਦੀ ਨੂੰ ਇਹ ਵੀ ਕਹਿੰਦੇ ਨੇ ਕਿ ਤੁਸੀਂ ਇੰਨੇ ਸਸਤੇ ਸੂਟ ਕਿਉਂ ਵੇਚ ਰਹੇ ਹੋ। ਸੋ ਜੋ ਵੀ ਤੁਸੀਂ ਕੋਈ ਵੀ ਫੋਨ ਕਰਦੇ ਹੋ ਪਲੀਜ਼ ਉਹਨਾਂ ਨੂੰ ਇੱਦਾਂ ਨਾ ਬੋਲਿਆ ਕਰੋ, ਦੀਦੀ ਦਾ ਕੋਈ ਜ਼ਿਆਦਾ 50-100 ਰੁਪਏ ਦਾ ਹੀ ਮਾਰਜਨ ਆ, ਠੀਕ ਆ ਨਾ। ਸੋ ਇਸ ਕਰਕੇ ਜ਼ਿਆਦਾ ਮਤਲਬ ਇੱਦਾਂ ਫਿਰ ਦੀਦੀ ਫੋਨ ਤੁਸੀਂ ਮਤਲਬ ਸਾਰੇ ਜਾਣੇ ਬਹੁਤ ਜ਼ਿਆਦਾ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਦੀਦੀ ਨੂੰ ਹੈ ਨਾ, ਐਪਰੀਸ਼ੀਏਟ ਵੀ ਕਰਦੇ ਹੋ। ਦੀਦੀ ਜੇ ਆਪਣਾ ਕੋਈ ਉਹਨਾਂ ਨੇ ਆਪਣਾ ਕੰਮ ਚਲਾਇਆ, ਸਾਡਾ ਹੱਕ ਬਣਦਾ ਵਾ ਕਿ ਅਸੀਂ ਜੇ ਇਸ ਪਲੈਟਫੋਮ 'ਤੇ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਮਤਲਬ ਉਹਨਾਂ ਦਾ ਸਾਥ ਦਈਏ ਕਿ ਜੇ ਉਹ ਕੁਛ ਕਰਨਾ ਚਾਹੁੰਦੇ ਨੇ ਹੈ ਨਾ।
ਚਲੋ ਕੋਈ ਗੱਲ ਨਹੀਂ, ਹੁਣ ਮੈਂ ਤੁਹਾਨੂੰ ਵਿਖਾਉਂਦੀ ਆ ਬੈੱਡ ਸ਼ੀਟ ਜਿਹੜੀ ਮੈਂ ਲੈ ਕੇ ਆਈ ਸੀ। ਆਹ ਵੇਖੋ, ਸੋਹਣੀ ਲੱਗ ਰਹੀ ਹੈ ਨਾ? ਮੈਨੂੰ ਲਾਈਟ ਕਲਰ ਸੋਹਣੇ ਲੱਗਦੇ ਨੇ ਜ਼ਿਆਦਾ, ਇਸ ਕਰਕੇ ਮੈਂ ਇਹ ਵਾਲੇ ਕਲਰ ਦੀ ਲੈ ਕੇ ਆਈ ਸੀ। ਫਲਾਵਰਸ ਬਣੇ ਹੋਏ ਨੇ ਤੇ ਸਰਾਣੇ ਉਹਦੇ ਪਿੱਲੋ ਇਦਾਂ ਦੇ ਨੇ, ਠੀਕ ਆ। ਹੁਣ ਕਰੀਏ ਰਸੋਈ 'ਚ ਕੰਮ। ਛਿੱਪੀ ਇਬਾਦਤ ਨੂੰ ਸਵਾ ਰਹੇ ਨੇ ਤੇ ਮੈਂ ਮੇਰਾ ਰਸੋਈ 'ਚ ਕੰਮ ਕਰਨ ਵਾਲਾ ਵਾ। ਤੇ ਇਹ ਮੈਂ ਇਬਾਦਤ ਦਾ ਫਿਰ ਆਰਡਰ ਫਸਟ ਕਰਾਈ ਤੋਂ ਹੀ ਮੰਗਾਇਆ ਸੀ। ਇਹਦੀ ਮੈਂ ਉਹ ਮੰਗਾਈ ਆ ਬਿਬ, ਜਿਹੜੀ ਉਹ ਸਿਲੀਕੋਨ ਟਾਈਪ ਦੀ ਹੁੰਦੀ ਨਾ ਛਿੱਪੀ ਬਿਬ, ਹਨਾ? ਇਹ ਸਿਲੀਕੋਨ ਟਾਈਪ ਦੀ ਜਿਹੜੀ ਉਹ ਬਿਬ ਹੁੰਦੀ ਆ, ਉਹ ਮੰਗਾਈ ਆ। ਤੇ ਇੱਕ ਜਿਹੜਾ ਮਤਲਬ ਲਾਸਟ ਟਾਈਮ ਮੈਨੂੰ ਜਿਹੜਾ ਇਹ ਸੋਲਿਡ ਫੂਡ ਖਵਾਇਆ ਸੀ, ਉਸ ਟਾਈਮ 'ਤੇ ਸਾਡੇ ਕੋਲ ਕੌਲੀ ਚਮਚਾ ਜਿਹੜਾ ਉਹ ਨਹੀਂ ਸੀ ਤੇ ਉਹ ਵੀ ਮੈਂ ਔਡਰ ਕੀਤਾ ਹੋਇਆ ਸੀ, ਪਰ ਮੈਂ ਉਹਨੂੰ ਉਸ ਟਾਈਮ 'ਤੇ ਮਤਲਬ ਜਿਹੜੇ ਅਸੀਂ ਘਰ 'ਚ ਭਾਂਡੇ ਵਰਤਦੇ ਉਹਦੇ ਨਾਲ ਹੀ ਖਵਾ ਦਿੱਤਾ ਸੀ। ਤੇ ਤੁਸੀਂ ਸਾਰਿਆਂ ਨੇ ਕਿਹਾ ਸੀ ਕਿ ਤੁਸੀਂ ਇਹਨੂੰ ਮਤਲਬ ਮਿਲਦੇ ਨੇ ਬੱਚਿਆਂ ਦੇ, ਉਹ ਲੈ ਕੇ ਆਓ, ਤੇ ਮੈਂ ਉਸ ਟਾਈਮ 'ਤੇ ਔਡਰ ਕੀਤੇ ਹੋਏ ਸੀ ਪਰ ਅਜੇ ਤੱਕ ਆਇਆ ਨਹੀਂ ਸੀ। ਸੋ ਅੱਜ ਹੀ ਅਜੇ ਮਤਲਬ ਗੇਟ ਤੋਂ ਐਂਟਰੀ ਦੀ ਆ ਆਪਸ਼ਨ ਆਈ ਆ ਵੀ ਤੁਸੀਂ ਉਹ ਤੁਹਾਡਾ ਡਿਲੀਵਰੀ ਵਾਲਾ ਬੰਦਾ ਆਇਆ ਵਾ। ਹੁਣ ਮੇਰਾ ਕੰਮ ਬੜਾ ਕਰਨ ਵਾਲਾ, ਮੇਰੇ ਭਾਂਡੇ ਧੋਣ ਵਾਲੇ ਆ, ਮੈਂ ਰਸੋਈ ਸਾਫ਼ ਕਰਨੀ ਆ ਸਾਰੀ। ਤੇ ਸਾਰਾ ਕੰਮ ਕੁਮ ਕਰਕੇ ਅੱਜ ਅਸੀਂ ਸ਼ਾਮ ਨੂੰ ਮਤਲਬ ਬਾਹਰ ਜਾਣਾ ਵਾ ਕਿਤੇ, ਤੇ <laughs> ਤੁਹਾਨੂੰ ਮਤਲਬ ਕੱਲ੍ਹ ਸਰਪ੍ਰਾਈਜ਼ ਹੀ ਹੋਊਗਾ।
ਸਰਪ੍ਰਾਈਜ਼।
ਹਾਂ, ਕੱਲ੍ਹ ਵਾਲੇ ਵਲੌਗ 'ਚ ਪਤਾ ਲੱਗੂਗਾ ਅਸੀਂ ਕਿੱਥੇ ਗਏ ਸੀ ਤੇ ਕਿਉਂ ਗਏ ਸੀ, ਤੁਹਾਨੂੰ ਪਤਾ ਲੱਗੂਗਾ। ਛਿੱਪੀ ਹੁਣ ਸਵਾ ਰਹੇ ਨੇ ਇਬਾਦਤ ਨੂੰ। ਇਹ ਛਿੱਪੀ, ਇਹ ਇਬਾਦਤ ਨਾ ਇਸੇ ਤਰੀਕੇ ਨਾਲ ਸੌਂਦੀ ਆ। ਆ ਵੇਖੋ, ਮੈਂ ਵਿਖਾ ਵੀ ਦਿੰਨੀ, ਸੌ ਰਹੀ ਹੋਣੀ ਆ। ਖਲੋ ਜਾਓ, ਸੌ ਰਹੀ ਆ, ਉਹਨੂੰ ਆਵਾਜ਼ਾਂ ਦਾ ਪਤਾ ਲੱਗ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਉਹਨੇ ਛਿੱਪੀ ਕੋਲ ਇਸੇ ਤਰੀਕੇ ਨਾਲ ਸੌਣਾ। ਮੈਂ ਉਹਨੂੰ ਭਾਵੇਂ ਇਸੇ ਤਰੀਕੇ ਨਾਲ ਸਵਾਵਾਂ, ਉਹਨੇ ਪਰ ਮੇਰੇ ਕੋਲ ਨਹੀਂ ਸੌਣਾ। ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਬੱਚਿਆਂ ਨੂੰ ਇਹ ਚੀਜ਼ਾਂ ਦਾ ਕਿੱਦਾਂ ਪਤਾ ਲੱਗਦਾ ਵਾ। ਤੇ ਬਾਕੀ ਜਦੋਂ ਤੱਕ ਸਾਡੇ ਕੋਲ ਇਬਾਦਤ ਨਹੀਂ ਸੀ, ਅਸੀਂ ਬੜਾ ਇਹਨੂੰ ਡੈਕੋਰ ਜਿਹਾ ਕਰਕੇ ਰੱਖ ਦਿੰਦੇ ਸੀ ਆਪਣੇ ਇਸ ਪੋਰਸ਼ਨ ਨੂੰ। ਹੁਣ ਵੇਖੋ ਪੋਰਸ਼ਨ, ਕੋਈ ਉਹਦਾ ਮੋਟੂ ਪਤਲੂ ਪਿਆ, ਕੋਈ ਕਿਤੇ ਚੀਜ਼, ਕੋਈ ਕਿਤੇ ਚੀਜ਼, ਹਨਾ ਛਿੱਪੀ? ਸਹੀ ਗੱਲ ਆ, ਜਦੋਂ ਬੱਚੇ ਆ ਜਾਂਦੇ ਆ ਨਾ ਘਰ ਦੇ ਵਿੱਚ ਤਾਂ ਉਦੋਂ ਤਾਂ ਮਤਲਬ ਅਜੇ ਤਾਂ ਮਤਲਬ ਜਦੋਂ ਵੱਡੀ ਹੋਊਗੀ ਨਾ, ਜਿਹੜੀਆਂ ਸਾਡੀਆਂ ਚੀਜ਼ਾਂ ਪਈਆਂ ਥੱਲੇ ਇਹਨੇ ਚੱਕ ਚੱਕ ਮਾਰਿਆ ਕਰਨੀ, ਉਦੋਂ ਸਾਨੂੰ ਜ਼ਿਆਦਾ ਟੈਨਸ਼ਨ ਹੋਣੀ। ਅਜੇ ਤਾਂ ਇੱਕੋ ਥਾਂ 'ਤੇ ਰਹਿੰਦੀ ਆ।
ਬਿਲਕੁਲ ਬਿਲਕੁਲ, ਹਾਲੇ ਤਾਂ ਟੈਨਸ਼ਨ ਰਹਿੰਦੀ ਏ। ਮੈਂ ਬਾਕੀ ਮੇਰਾ ਮਾਈਕ ਬੰਦ ਹੈ, ਮੈਂ ਕਿਰਨ ਦੇ ਮਾਈਕ ਤੋਂ ਦੇਖਦਾ ਆਵਾਜ਼ ਜਾਂਦੀ ਕਿ ਨਹੀਂ ਜਾਂਦੀ ਤੁਹਾਡੇ ਕੋਲ। ਇਹ ਵੀ ਆਪਣਾ ਟੈਸਟ ਹੋ ਜਾਏਗਾ। ਸਾਰੇ ਕਹਿਣਗੇ ਟੈਸਟ ਕਰੀ ਜਾਂਦਾ। ਨਹੀਂ, ਠੀਕ ਹੈ, ਜਿਹੜੀ ਨਵੀਂ ਚੀਜ਼ ਹੈ ਟੈਸਟ ਤਾਂ ਕਰਾਂਗੇ ਹੀ, ਕਿਉਂਕਿ ਹੁਣ ਮਾਈਕ ਕਿਰਨ ਦਾ ਔਨ ਹੈ ਜਿਹੜਾ ਕਾਲਰ ਤੇ ਲੱਗਾ ਹੋਇਆ, ਮੇਰਾ ਮਾਈਕ ਮੈਂ ਬੰਦ ਕੀਤਾ ਹੋਇਆ। ਤੇ ਹੁਣ ਮੇਰੇ ਦੇਖਦਾ ਮੇਰੀ ਆਵਾਜ਼ ਉੱਥੇ ਜਾ ਕੇ ਕੈਚ ਹੁੰਦੀ ਕਿ ਨਹੀਂ ਹੁੰਦੀ। ਐਨੀਵੇਜ਼।
ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਕੱਲ੍ਹ ਇੱਕ ਵਲੌਗ ਦੇ ਨਾਲ। ਜੇ ਮੇਰੇ ਕੋਲ ਅੱਜ ਕੁਛ ਜ਼ਿਆਦਾ, <laughs> ਮੈਂ ਤੇ ਵੈਸੇ ਬੋਲਦੀ ਬਹੁਤ ਘੱਟ ਆ, ਪਰ ਫਿਰ ਵੀ ਜੇ ਮੇਰੇ ਕੋਲੋਂ ਕੁਛ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰਿਓ। ਬਟ ਮੈਂ ਇਹ ਬੜੇ ਦਿਨਾਂ ਤੋਂ ਕਮੈਂਟ ਫੇਸ ਕਰਦੀ ਸੀ, ਮਤਲਬ ਪੜ੍ਹਦੀ ਸੀ, ਮੈਨੂੰ ਕੋਈ ਅਸਰ ਨਹੀਂ ਹੁੰਦਾ। ਬਟ ਮੈਨੂੰ ਇਹ ਹੀ ਕਿ ਮੈਂ ਇੱਕ ਵਾਰੀ ਮਤਲਬ ਜਿਹੜੇ ਵੀ ਕੋਈ ਕਰਦੇ ਹੋ ਤੁਸੀਂ, ਇਹ ਨਾ ਸੋਚਿਓ ਕਿ ਅਸੀਂ ਤੁਹਾਡੇ ਉਹਨਾਂ ਨੂੰ ਇਗਨੋਰ ਕਰਦੇ ਹਾਂ ਜਾਂ ਪੜ੍ਹਦੇ ਨਹੀਂ, ਪੜ੍ਹਦੇ ਹਾਂ, ਡਿਲੀਟ ਵੀ ਕਰਦੇ ਹਾਂ, ਤੇ ਤੁਹਾਡੇ ਕੰਨਾਂ 'ਚੋਂ ਕੱਢਣਾ ਚਾਹੁੰਦੇ ਸੀ। ਚਲੋ ਮਿਲਦੇ ਹਾਂ ਕੱਲ੍ਹ ਤੁਹਾਨੂੰ ਆਪਾਂ ਇੱਕ ਨਵੇਂ VLOGS 'ਚ। ਦਿਓ ਸਾਨੂੰ ਇਜਾਜ਼ਤ, ਮੈਂ ਕਰ ਲਾਂ ਹੁਣ ਜਲਦੀ ਜਲਦੀ ਕੰਮ। Bye bye.